ਕੋਈ ਵੱਡਾ ਤਾਂ ਮੈਂ ਪਾਰਟੀ ਨਹੀਂ ਦੇਖਦਾ, ਮੈਂ ਗੋਡੇ ਹੱਥ ਲਾਉਣਾ। ਜੇ ਕੋਈ ਬਰਾਬਰ ਦਾ ਤਾਂ ਮੈਂ ਛਾਤੀ ਨਾਲ ਲਾਉਣਾ। ਜੇ ਸਤਿਕਾਰ ਨਾ ਕਰਿਆ, ਜੇ ਪਿਆਰ ਨਾ ਕਰਿਆ, ਫਿਰ ਆਪਾਂ ਨੂੰ ਪੰਜਾਬ ਰੰਗਲਾ ਪੰਜਾਬ ਕੌਣ ਕਹੂਗਾ? ਸੋ ਇਹ ਜਿਹੜੀਆਂ ਨਫ਼ਰਤੀ ਤਕਰੀਰਾਂ ਨਾਲ ਆਪਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਨੇ, ਇਹਨਾਂ ਤੋਂ ਬਚਣ ਦੀ ਜ਼ਰੂਰਤ ਆ। ਤੇ ਇਹਨਾਂ ਦੇ ਨਾਲ ਇਹ ਕਹਿੰਦੇ ਵੀ ਤੈਨੂੰ ਬਾਂਹ ਮਰੋੜ ਕੇ ਲੈ ਕੇ ਆਏ ਨੇ ਜਾਂ ਤੈਨੂੰ ਤੰਗ ਪਰੇਸ਼ਾਨ ਕਰਾ ਕੇ ਲੈ ਕੇ ਆਏ ਨੇ। ਮੈਂ ਖਹਿਰਾ ਸਾਹਿਬ ਤੇ ਬਾਜਵਾ ਸਾਹਿਬ ਆਪਣੀ ਹਿੰਮਤ ਨਾਲ ਕਲਾਸ ਦੇ ਮਨੀਟਰ ਤੋਂ ਲੈ ਕੇ ਅੱਜ ਤੱਕ ਆਪਣੀ ਮਿਹਨਤ ਦੇ ਸਦਕਾ ਤੇ ਆਪਣੀ ਹਿੱਕ ਦੇ ਜ਼ੋਰ ਸਦਕਾ ਇੱਥੇ ਤੱਕ ਪਹੁੰਚਿਆ, ਨਾ ਕਿ ਮੈਂ ਤੁਹਾਡੇ ਜਵਾਕਾਂ ਵਾਂਗੂ ਫ਼ਿਲਮਾਂ 'ਚ ਸਿਫਾਰਸ਼ਾਂ ਲਵਾ ਕੇ ਜਾਣਾ ਚਾਹੁੰਦਾ। ਤੇ ਬਾਜਵਾ ਸਾਹਿਬ, ਯਾਦ ਆ ਉਹ ਦਿਨ ਜਦੋਂ ਮੈਨੂੰ ਬੁਲਾ ਕੇ ਇਹ ਕਿਹਾ ਸੀ ਵੀ ਮੇਰੇ ਮੁੰਡੇ ਨੂੰ ਕਿਸੇ ਪੰਜਾਬੀ ਫਿਲਮ 'ਚ ਰੋਲ ਦਵਾ ਦੇ, ਤੇ ਅੱਜ ਤੂੰ ਤਾਂ ਅਰਬੀ ਘੋੜਾ, ਤੇਰਾ ਮੁੰਡਾ ਤਾਂ। ਉਹ ਬਾਜਵਾ ਸਾਹਿਬ, ਤੁਹਾਡਾ ਮੁੰਡਾ ਅਰਬੀ ਘੋੜਾ ਤੇ ਇੱਧਰ ਖੱਚਰ ਆ, ਜਿਹੜੀ ਮਰਜ਼ੀ ਸਟੇਜ ਤੇ ਖੜਾ ਦਿਓ, ਜਿਹੜਾ ਮਰਜ਼ੀ ਪੇਚਾ ਪਵਾ ਦਿਓ, ਭੱਜਣਾ ਹੋਊ ਭੱਜ ਲਵੇ, ਭੁੱਲਣਾ ਹੋਵੇ ਭੁੱਲ ਲਵੇ, ਰਾਜਨੀਤੀ ਦੀ ਗੱਲ ਕਰਨੀ ਹੋਵੇ ਰਾਜਨੀਤੀ ਦੀ ਗੱਲ ਕਰ ਲਵੇ। ਇਹਨਾਂ ਨੇ ਗੱਲ ਕਰੀ ਮੇਰੇ ਪਿਤਾ ਦੀ ਕਿ ਉਹ ਛੋਟੀ ਨੌਕਰੀ ਕਰਦਾ ਸੀ, ਕਿ ਛੋਟੀ ਨੌਕਰੀ ਕਰਨ ਵਾਲੇ ਆਪਣੇ ਟੱਬਰ ਨੂੰ ਪਾਲ ਪੋਸ ਨਹੀਂ ਸਕਦੇ। ਅੱਜ ਖੜਾ ਮੈਂ ਉਹਨਾਂ ਦੇ ਦਿੱਤੀ ਹੋਈ ਸਿੱਖਿਆ ਦੇ ਮੁਤਾਬਿਕ ਇੱਥੇ ਖੜ ਕੇ ਬੋਲ ਰਿਹਾ। ਤੇ ਬਾਜਵਾ ਸਾਹਿਬ, ਤੁਹਾਡੀ ਉਮਰ ਵੱਡੀ ਆ, ਮੇਰੇ ਪਿਤਾ ਜੀ ਏਐਮ ਰਿਟਾਇਰ ਨੇ ਐਫਸੀਆਈ ਚੋਂ। ਕਦੇ ਓਪਨ ਚੈਲੰਜ ਕਰਦਾ, ਕਦੇ ਮੇਰੇ ਬਾਪ ਨਾਲ ਰਾਜਨੀਤਿਕ ਮਸਲੇ ਤੇ ਗੱਲ ਕਰਕੇ ਦੇਖਿਓ। ਜਦ ਨੂੰ ਤੁਸੀਂ ਭੀੜੀ ਪਜਾਮੀ ਚੜ੍ਹਾਉਣੇ ਹੋ ਨਾ, ਅਸੀਂ 10 ਪਿੰਡਾਂ ਦੇ ਲੋਕਾਂ ਨੂੰ ਮਿਲੇ ਹੋਏ ਹੁੰਦੇ ਆ। ਅਸੀਂ ਮਿਹਨਤ ਕਰਨ ਵਾਲੇ ਬੰਦੇ ਆ। ਐਜੂਕੇਸ਼ਨ ਦੀ ਗੱਲ ਹੋਵੇ, ਸਿੱਖਿਆ ਦੀ, ਚਾਹੇ ਸਿਹਤ ਸੇਵਾਵਾਂ ਦੀ, ਚਾਹੇ ਟੇਲਾਂ ਤੇ ਪਹੁੰਚਾਉਣ ਵਾਲੇ ਪਾਣੀ ਦੀ, ਚਾਹੇ ਬਿਜਲੀ ਦੀ ਗੱਲ ਹੋਵੇ ਮੁਫਤ ਦੀ, ਤੇ ਚਾਹੇ ਟੋਲ ਪਲਾਜ਼ਿਆਂ ਦੀ ਗੱਲ ਹੋਵੇ, ਮੈਂ ਸੋਚ ਨਾਲ ਆਇਆ, ਮੈਂ ਧੱਕੇ ਨਾਲ ਨਹੀਂ ਆਇਆ। ਮੈਂ ਸੋਚ ਤੇ ਪਹਿਰਾ ਦੇਵਾਂਗਾ। ਤੇ ਮੈਨੂੰ ਮਾਣ ਆ, ਜਿਹੜੇ ਬੰਦੇ ਦੇ ਮੈਂ ਉਲਟ ਲੜਿਆ ਇਲੈਕਸ਼ਨ, ਉਹ ਬੰਦਾ ਮੈਨੂੰ ਛੋਟਾ ਭਰਾ ਬਣਾ ਕੇ ਆਪਦੇ ਨਾਲ ਇਸ ਪਾਰਟੀ ਦੇ ਵਿੱਚ ਲੈ ਕੇ ਆਇਆ। ਤੇ ਮੈਂ ਗੱਲ ਕਰਨੀ ਚਾਹੁੰਦਾ, ਜਿੰਨਿਆਂ ਲੋਕਾਂ ਨੇ ਚੰਗਾ ਜਾਂ ਮਾੜਾ ਬੋਲਿਆ, ਮੈਂ ਪਰਮਾਤਮਾ ਅੱਗੇ ਹੱਥ ਜੋੜ ਕੇ ਇਹ ਅਰਦਾਸ ਕਰਦਾ ਕਿ ਸਭ ਨੂੰ ਚੜ੍ਹਦੀ ਕਲਾ ਤੇ ਰੱਖਿਓ ਪਰਮਾਤਮਾ, ਉਹਨਾਂ ਨੂੰ ਸੁਮੱਤ ਬਖਸ਼ਿਓ, ਉਹਨਾਂ ਦੇ ਘਰਾਂ ਦੇ ਉੱਤੇ ਮਿਹਰ ਭਰਿਆ ਹੱਥ ਰੱਖਿਓ, ਕਿਉਂਕਿ ਆਪਾਂ ਨੇ ਨਫ਼ਰਤ ਨਹੀਂ ਫੈਲਾਉਣੀ, ਆਪਾਂ ਨੇ ਭਾਈਚਾਰਕ ਸਾਂਝ ਪੈਦਾ ਕਰਨੀ ਆ।